ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਦੇਵ ਸਿੰਘ ਤੇ ਤੁਹਾਡਾ ਸਵਾਗਤ ਹੈ ਸਾਡੇ ਆਪਣੇ ਚੈਨਲ ਸੁਖਦੇਵ ਭਗਾਣੀਆਂ ਤੇ। ਔਰ ਮੈਂ ਅੱਜ ਪਹੁੰਚਿਆ ਹੋਇਆ ਪਿੰਡ ਸਿਵੀਆਂ, ਮੇਰਾ ਆਪਣਾ ਪਿੰਡ ਸਿਵੀਆਂ ਦੇ ਵਿੱਚ ਪਹੁੰਚਿਆ ਹੋਇਆ, ਜਿੱਥੇ ਸਾਡੇ ਅਹ, ਪਿੰਡ ਦੇ ਮੁੰਡਿਆਂ ਨੇ ਰਲ ਮਿਲ ਕੇ ਜੋ ਹੈ ਪੰਦਰਾਂ ਅਗਸਤ ਤੇ ਤੀਆਂ ਦੇ ਪ੍ਰੋਗਰਾਮ ਨੂੰ ਅਹ, ਮੱਦੇਨਜ਼ਰ ਰੱਖਦੇ ਹੋਏ ਪ੍ਰੋਗਰਾਮ ਕਰਵਾਇਆ ਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ। ਸਾਡੀਆਂ ਭੈਣਾਂ ਮਾਵਾਂ ਇੱਥੇ ਇਕੱਠੀਆਂ ਹੋਈਆਂ ਨੇ ਤੇ ਜੋ ਇਸ ਪ੍ਰੋਗਰਾਮ ਨੂੰ ਇੰਜੋਏ ਕਰ ਰਹੀਆਂ ਨੇ ਤੇ ਨਾਲ ਨਾਲ ਅਹ, ਹੋਰ ਵੀ ਐਕਟੀਵਿਟੀ ਜਿਵੇਂ ਪੌਦੇ ਲਗਾਉਣਾ ਅਤੇ ਵਾਤਾਵਰਨ ਦੀ ਰੱਖਿਆ ਕਰਨ ਵਾਸਤੇ ਸਾਡੇ ਮੁੰਡਿਆਂ ਨੇ ਇੰਤਜ਼ਾਮ ਕੀਤਾ। ਆਓ ਚੱਲਦੇ ਹਾਂ ਆਪਾਂ, ਉਹ ਵੀ ਤੁਹਾਨੂੰ ਮੈਂ ਸਾਰਾ ਇੰਤਜ਼ਾਮ ਦਿਖਾਉਣਾ ਕਿਸ ਤਰੀਕੇ ਨਾਲ ਉਹਨਾਂ ਨੇ ਇੰਤਜ਼ਾਮ ਕੀਤਾ ਹੋਇਆ। ਰੋਕ ਦਿਓ।
ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਵੇ ਤਵ ਜੈ ਗਾਥਾ। ਜਨ ਗਣ ਮੰਗਲ ਗਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ ਜੈ ਹਿੰਦ। ਜੈ ਹਿੰਦ।
ਮਾਤਾ ਆ ਜਾਓ, ਕਿੱਧਰ ਗਈਆਂ?
ਆਵੀਂ ਬਾਬਾ ਨਾ।
ਓਏ ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਓਏ ਆਵੀਂ ਬਾਬਾ ਨਾਨਕਾ।
ਸੱਚੇ ਪਾਤਸ਼ਾਹ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਮੇਰੇ ਪਿੰਡ ਦੇ ਵਿੱਚ ਮੇਲੇ ਲੱਗਦੇ ਰਹਿਣ।
ਕੀ ਦੱਸੇ ਯਾਰ।
ਅਸੀਂ ਸਪੈਸ਼ਲ ਬੀਡੀਪੀਓ ਸਾਹਿਬ ਨੂੰ ਅਸੀਂ ਦੇ ਕਹਿੰਦੇ ਪੌਦੇ ਲੈ ਕੇ ਆਉਂਦੇ ਆ, ਸਾਨੂੰ ਰੋਜ਼ ਵੀ ਉਹ ਪੌਦੇ ਦੇ ਵੀ ਰਹੇ ਆ ਤੇ ਲਗਵਾ ਵੀ ਰਹੇ ਹਾਂ। ਅੱਜ ਪੰਦਰਾਂ ਅਗਸਤ ਦੇ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਤੇ ਆਪਣੇ ਆਜ਼ਾਦੀ ਦੇ ਨਾਲ ਨੂੰ ਮੁੱਖ ਰੱਖਦੇ ਹੋਏ ਅਸੀਂ ਕੁਝ ਪੌਦੇ ਆ ਸਾਡੇ ਕੋਲ ਜਿਹੜੇ ਅਸੀਂ ਉਸ ਪਰਿਵਾਰ ਨੂੰ ਦੇਵਾਂਗੇ ਜਿਹੜਾ ਇੱਕ ਸੇਧ ਨੂੰ ਲੈ ਕੇ ਕਹੂੰਗਾ ਕਿ ਜਿਹੜਾ ਮੈਂ ਪੌਦਾ ਲੈ ਕੇ ਜਾ ਰਿਹਾ ਇਹਦੀ ਪ੍ਰੋਪਰ ਦੇਖ ਰੇਖ ਕਰਾਂਗਾ, ਕਿਉਂਕਿ ਜੇ ਆਪਾਂ ਪੌਦੇ ਲਗਾਵਾਂਗੇ ਤਾਂ ਹੀ ਆਪਾਂ ਬਚ ਸਕਾਂਗੇ। ਆਉਣ ਵਾਲਾ ਸਮਾਂ ਬਹੁਤ ਭਲਾ, ਜਦੋਂ ਜਦੋਂ ਦਰਖਤਾਂ ਦੀ ਕਟਾਈ ਹੋਣ ਲੱਗੀ ਹੈ ਪਰ ਦਰਖਤ ਹੀ ਲਾ ਰਿਹਾ। ਸਾਡੇ ਇੱਥੇ ਸ਼ਹੀਦ ਗੋਬਿੰਦ ਸਿੰਘ ਫੌਜੀ ਯੂਥ ਕਲੱਬ ਦਾ ਇੱਕ ਉਪਰਾਲਾ ਕਿ ਅਸੀਂ ਜਿੰਨੇ ਵੀ ਵੱਧ ਤੋਂ ਵੱਧ ਦਰਖਤ ਲਗਾਈਏ ਤਾਂ ਉਹ ਆਉਣ ਵਾਲੇ ਸਮੇਂ ਨੂੰ ਬਚਾ ਸਕੀਏ। ਸਾਡੇ ਹੱਥ ਜੋੜ ਕੇ ਸਾਰੇ ਸਾਡੇ ਬਜ਼ੁਰਗਾਂ, ਸਾਡੀਆਂ ਭੈਣਾਂ ਨੂੰ, ਸਾਡੇ ਬੱਚਿਆਂ ਨੂੰ ਬੇਨਤੀ ਹੈ, ਸਾਡੇ ਕੋਲ ਇੱਕ ਪੌਦੇ ਆ ਉਹ ਅਸੀਂ ਐਸਾ ਭੈਣ ਨੂੰ ਜਾਂ ਬੱਚੇ ਨੂੰ ਦੇਵਾਂਗੇ ਜਿਹੜਾ ਉਸਦੀ ਪ੍ਰੋਪਰ ਦੇਖਭਾਲ ਕਰੇਗਾ ਤੇ ਅਸੀਂ ਪ੍ਰੋਪਰ ਜਿਹੜਾ ਵੀ ਬੂਟਾ ਲੈ ਕੇ ਜਾਊਗਾ ਉਹ ਆਪਣੀ ਫੋਟੋ ਨਾਲ ਕੇ ਫੋਟੋ ਖਿੱਚ ਕੇ ਸਾਨੂੰ ਸੈਂਡ ਕਰੂਗਾ। ਤੇ ਅਸੀਂ ਉਸ ਤੋਂ ਜਿਹੜਾ ਬੂਟਾ ਲੱਗਿਆ ਵਾ ਉਹਦੀ ਦੇਖ ਰੇਖ ਦੇ ਸਮੇਂ ਵੀ ਅਸੀਂ ਪੂਰੀ ਜਿਹੜੀ ਆ ਉਹਦੀ ਮਦਦ ਕਰਾਂਗੇ। ਸਾਡੀ ਬੇਨਤੀ ਹੈ, ਸਾਰੇ ਹੀ ਜਿੰਨੇ ਆਏ ਆ, ਆਪਣੀਆਂ ਸਾਡੀਆਂ ਭੈਣਾਂ, ਬੱਚੇ, ਬਜ਼ੁਰਗ, ਜਿੰਨਾਂ ਦਾ ਵੀ ਇੱਥੇ ਪ੍ਰੋਗਰਾਮ ਦੇ ਪੌਦੇ ਹੁੰਦਾ ਹੈ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਥੋੜ੍ਹਾ ਸਮਾਂ ਦੇ ਵਿੱਚ ਸਾਰੇ ਲਾਵਾਂਗੇ, ਉਸ ਤੋਂ ਬਾਅਦ ਸਾਨੂੰ ਅਗਲੇ ਹਫ਼ਤੇ ਬੂਟਿਆਂ ਦੀ ਉਹ ਜ਼ਰੂਰ ਲੈ ਕੇ ਜਾਓ, ਪਰ ਇਹ ਜਿਹੜੇ ਉਸ ਬੂਟੇ ਦੀ ਪ੍ਰੋਪਰ ਦੇਖ ਰੇਖ ਕਰਨ। ਅਸੀਂ ਸਾਰਿਆਂ ਦਾ ਵੇਖ ਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੋਸਤੋ, ਜਿੱਥੇ ਕੁੜੀਆਂ ਨੇ, ਛੋਟੀਆਂ ਛੋਟੀਆਂ ਬੱਚੀਆਂ ਨੇ ਆਪਣਾ ਪਰਫੋਰਮੈਂਸ ਕੀਤਾ, ਉੱਥੇ ਮੁੰਡਿਆਂ ਨੇ ਵੀ ਨਾਲ ਨਾਲ ਆਪਣਾ ਯੋਗਦਾਨ ਪਾਇਆ ਅਤੇ ਬਹੁਤ ਵਧੀਆ ਮਤਲਬ ਪ੍ਰੋਗਰਾਮ ਰਿਹਾ ਔਰ ਕੁੜੀਆਂ ਨੇ ਨੱਚ ਨੱਚ ਕੇ ਆਪਣਾ ਬਹੁਤ ਵਧੀਆ ਲੱਗ ਰਿਹਾ ਸੀ ਪ੍ਰੋਗਰਾਮ।
ਛੱਡ ਪਰਾਂ ਖੁੱਲੇ ਕਰ ਵੇਖ ਗਰੀਬਾਂ ਪਤਾਰੀ ਨੇ।
ਕਿਸੇ ਨੂੰ ਪਤਾ ਹੀ ਨਹੀਂ ਕੀ ਚੀਜ਼ ਹੈ ਹਾਰਾ। ਇੱਥੇ ਇੰਨੇ ਬੱਚੇ ਬੜੇ ਬੱਚੇ, ਤੁਹਾਨੂੰ ਹਾਰਾ ਪਤਾ ਕੀ ਹੈ? ਹਾਰਾ ਪਤਾ? ਇੰਸਟਾਗ੍ਰਾਮ ਦੀ ਪਤਾ? ਹਾਂ, ਇੰਸਟਾਗ੍ਰਾਮ ਦੀ ਪਤਾ, ਲੇਕਿਨ ਹਾਰਾ ਨਹੀਂ ਪਤਾ। ਸੱਗੀ ਫੁੱਲ ਪਤਾ? ਸੱਗੀ ਫੁੱਲ ਵੀ ਨਹੀਂ ਪਤਾ। ਹਾਏ, ਮੇਰੇ ਕੋਲ ਉਸਦਾ ਪਤਾ ਵੀ, ਲੇਕਿਨ ਇਹ ਵੀ ਲੋੜ ਨਹੀਂ, ਸੱਗੀ ਫੁੱਲ ਨਹੀਂ ਪਤਾ। ਸਰਕਾਰੀ ਵੀ ਆਪਣੀ। ਹਾਂ ਜੀ, ਆ ਜਾਓ ਜੀ।
ਸ਼ੁਰੂ ਤੋਂ।
ਕਿਨਾਰੇ
ਕਿਨਾਰੇ।
ਦੋਸਤੋ, ਜਿੱਥੇ ਪੰਦਰਾਂ ਅਗਸਤ ਦੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਉੱਥੇ ਨਾਲ ਨਾਲ ਅਹ, ਸ਼ਹੀਦ ਗੋਬਿੰਦ ਸਿੰਘ ਫੌਜੀ ਯੂਥ ਕਲੱਬ ਵੱਲੋਂ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ। ਸੋ ਸਾਡੇ ਵਾਤਾਵਰਨ ਨੂੰ ਸੁਧਾਰਨ ਵਾਸਤੇ ਬੂਟੇ ਲਗਾਉਣਾ ਬਹੁਤ ਜ਼ਰੂਰੀ ਹੈ ਤੇ ਨੌਜਵਾਨਾਂ ਨੇ ਇਕੱਠੇ ਹੋ ਕੇ ਬਹੁਤ ਵਧੀਆ ਕਿਰਤ ਪਾਈ ਹੈ ਤੇ ਅਹ, ਨਵੇਂ ਬੱਚਿਆਂ ਦੇ ਮਨੋਰੰਜਨ ਦੇ ਨਾਲ ਨਾਲ ਤੀਆਂ ਦੇ ਤਿਉਹਾਰ ਤੇ ਬਹੁਤ ਸੋਹਣੇ ਸੋਹਣੇ ਫਲਦਾਰ ਅਤੇ ਛਾਂਦਾਰ ਬੂਟੇ ਦੇ ਕੇ ਨਾਲ ਨਾਲ ਜਿਹੜਾ ਹੈਗਾ ਵਾ ਵਾਤਾਵਰਨ ਨੂੰ ਸਹੀ ਰੱਖਣ 'ਚ ਵੀ ਯੋਗਦਾਨ ਪਾਇਆ ਤੇ ਬਹੁਤ ਵਧੀਆ ਫੀਲ ਹੋ ਰਿਹਾ, ਬੜਾ ਵਧੀਆ ਲੱਗ ਰਿਹਾ ਵਾ ਤੇ ਸਾਰਿਆਂ ਨੇ ਬੜੀ ਮਤਲਬ
ਹੈਲੋ ਦੋ
ਕਰਤਾ ਸੀ, ਮੈਂ ਉੱਧਰ ਹੀ ਕਰਦਾ।
ਜਿਹੜਾ ਸਿੰਗਰ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਛੂਟ ਸਮਾ ਦੇ ਨੱਬੀ ਮੁੰਡਿਆ ਦੇ ਮੈਂ ਤੇਰੇ ਕਮਰੇ ਦੀ ਚਾਬੀ, ਮੁੰਡਿਆ ਦੇ ਮੈਂ ਤੇਰੇ ਕਮਰੇ ਦੀ ਚਾਬੀ, ਮੁੰਡਿਆ ਦੇ ਮੈਂ ਤੇਰੇ ਕਮਰੇ ਦੀ। ਜੇ ਮੁੰਡਿਆ ਮੈਨੂੰ ਨੱਚਦੀ ਦੇਖਣਾ, ਸੂਟ ਸਮਾ ਦੇ ਟੈਟ ਮੁੰਡਿਆ ਦੇ ਮੈਂ ਤੇਰੇ ਕਮਰੇ ਦੀ ਲਾਈਟ, ਮੁੰਡਿਆ ਦੇ ਮੈਂ ਤੇਰੇ ਕਮਰੇ ਦੀ ਲਾਈਟ ਮੁੰਡਿਆ। ਨਹੀਂ ਮੈਨੂੰ ਆਦਾ ਪੇਕੀ ਨੀ ਜਾਂਦੀ, ਮੈਨੂੰ ਆਦਾ ਪੇਕੀ ਨੀ ਜਾਂਦੀ। ਮੈਂ ਉਸ ਦੀ ਪੇਕੇ ਪੁੱਤ ਨਿਕਲੇ ਸੀ ਦਾ, ਰੂੜੀ ਚੜ ਚੜ ਵੇਖੇ ਪੁੱਤ ਨਿਕਲੇ ਸੀ, ਰੂੜੀ ਚੜ ਚੜ ਵੇਖੇ ਪੁੱਤ ਨਿਕਲੇ ਸੀ ਦਾ, ਰੂੜੀ ਚੜ ਚੜ ਵੇਖੇ ਪੁੱਤ।
ਪਹਿਲਾਂ ਤਾਂ ਤੁਸੀਂ ਇਹ ਦੱਸ ਦਿਓ ਵੀ ਆਪਾਂ ਜਿਹੜਾ ਤੀਆਂ ਦਾ ਤਿਉਹਾਰ ਹੈਗਾ, ਠੀਕ ਹੈ, ਉਹ ਕਿਉਂ ਮਨਾਇਆ ਜਾਂਦਾ, ਉਹਦਾ ਪਿਛੋਕੜ ਕੀ ਹੈਗਾ?
ਉਹ ਬਾਈ ਪਹਿਲਾਂ ਤੋਂ ਵੱਡੇ ਬੁੜਿਆਂ ਦੀ ਪਰੰਪਰਾ ਚੱਲੀ ਆ, ਕੁੜੀਆਂ ਨੂੰ ਇਸ ਬਹਾਨੇ ਘਰੇ ਲਿਆਉਣਾ ਵੀ ਮਿਲਣ ਆ ਜਾਣਗੀਆਂ, ਲਿਆ ਕੇ ਫਿਰ ਤੀਆਂ ਮਨਾਉਣੀਆਂ ਤੇ ਤੀਆਂ ਦਾ ਤਿਉਹਾਰ ਮਨਾਉਣਾ।
ਠੀਕ ਹੈ ਜੀ।
ਅੱਛਾ, ਉਸ ਤੋਂ ਬਾਅਦ ਫਿਰ ਸਾਉਣ ਦਾ ਮਹੀਨਾ ਜਦੋਂ ਆਉਂਦਾ, ਕੁੜੀਆਂ ਆ ਜਾਂਦੀਆਂ, ਫਿਰ ਗੁਲਗੁਲੇ, ਪੂੜੇ, ਖੀਰ, ਮਾਲ ਪੂੜੇ, ਜੋ ਮਰਜ਼ੀ ਕੁਛ ਬਣਦਾ ਸੀ ਉਹ ਸਭ ਕੁਛ ਬਣਾਉਂਦੇ ਸੀ ਤੀਆਂ ਨੂੰ, ਅਹ ਕੁੜੀਆਂ ਨੂੰ ਤੇ ਤੀਆਂ ਨੂੰ ਖੁਸ਼ ਕਰਨ ਵਾਸਤੇ।
ਠੀਕ ਹੈ ਜੀ। ਮੇਰਾ ਕਹਿਣਾ ਮਤਾ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ, ਨਵੀਆਂ ਕੁੜੀਆਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਬਾਰੇ, ਹਨਾ?
ਨਹੀਂ ਜੀ, ਨਹੀਂ ਜੀ, ਨਹੀਂ ਜੀ ਪਤਾ ਜੀ ਉਹਨਾਂ ਨੂੰ।
ਕਿੰਨਾ ਕੁ ਫਰਕ ਆ ਹੁਣ ਮਤਲਬ ਹੋਣ ਵਾਲਾ ਸਮੇਂ ਦਾ ਤੇ ਸਾਡੇ ਜਿਹੜਾ ਤੁਹਾਡਾ ਸਮਾਂ ਗਾ ਉਹਦਾ?
ਫਰਕ ਹੈ। ਅਸੀਂ ਜਦੋਂ ਮੀਂਹ ਪੈ ਜਾਣਾ ਤੇ ਅਮ, ਪਿੜਾਂ 'ਚ ਜਾਣਾ, ਫਿਰ ਤੀਆਂ ਮਨਾਉਣੀਆਂ, ਜਿੰਨਾਂ ਕੁੜੀਆਂ ਹੁੰਦੀਆਂ ਇਕੱਠੀਆਂ ਹੋ ਕੇ ਪਾਣੀ ਦੇ ਵਿੱਚ ਨੱਚ ਨੱਚ ਕੇ ਆਉਣਾ, ਤਿਲਕ ਤਿਲਕ ਕੇ, ਤੇ ਗਿੱਧਾ ਪਾਉਣਾ।
ਹਾਂਜੀ।
ਪਿੱਪਲ ਸੀ ਬਹੁਤ ਵੱਡਾ, ਉੱਥੇ ਪੀਂਘ ਪਾਉਣੀ, ਬਹੁਤ ਝੂਟਣਾ ਤੇ ਮਸਤੀ ਕਰਨੀ।
ਅਸੀਂ ਜਿੱਦ ਕਰ ਲੈਣੀ ਵੀ ਜਿੰਨਾ ਚਿਰ ਮੀਂਹ ਨਹੀਂ ਪੈਣਾ ਤੇ ਓਨਾ ਚਿਰ ਘਰ ਨਹੀਂ ਜਾਣਾ।
ਦੋਸਤੋ, ਇੱਥੇ ਸਾਡੇ ਵੀਰ ਨੇ ਭੰਗੜੇ ਵਾਲਿਆਂ ਨੇ ਕੁੜੀਆਂ ਤੋਂ ਸਵਾਲ ਪੁੱਛਿਆ ਸੀ ਕਿ ਸੱਗੀ ਫੁੱਲ ਕੀ ਹੁੰਦਾ, ਫੁਲਕਾਰੀ ਕੀ ਹੁੰਦੀ ਹੈ, ਤੇ ਉਹਨਾਂ ਨੂੰ ਉਸ ਚੀਜ਼ ਦਾ ਆਨਸਰ ਨਹੀਂ, ਤੇ ਰੀਲਾਂ ਬਾਰੇ ਪੁੱਛਿਆ ਤੇ ਸਾਰਿਆਂ ਨੇ ਅਮ, ਤਾੜੀਆਂ ਪਾਉਣ ਲੱਗ ਗਏ ਹਨਾ। ਤੇ ਸਾਡੀਆਂ ਨਵੀਆਂ ਭੈਣਾਂ ਵੀ ਕੁਝ ਖੜੀਆਂ ਨੇ, ਆਪਾਂ ਉਹਨਾਂ ਤੋਂ ਵੀ ਪੁੱਛ ਲੈਂਦੇ ਆ ਵੀ ਜਿਹੜੇ ਸਵਾਲ ਉਹਨਾਂ ਨੇ ਵੀਰ ਨੇ ਪੁੱਛੇ ਸੀਗੇ ਆਪਣੇ ਪੱਤਰਕਾਰ, ਸੌਰੀ, ਇਹਨਾਂ ਨੇ ਭੰਗੜੇ ਵਾਲੇ ਮੁੰਡਿਆਂ ਨੇ, ਸੱਗੀ ਫੁੱਲ ਵਗੈਰਾ ਬਾਰੇ, ਇਹਨਾਂ ਬਾਰੇ ਪਤਾ ਭੈਣੇ?
ਪਤਾ ਤਾਂ ਹੈ ਜੀ, ਪਰ ਇੱਕ ਐਦਾਂ ਰਹਿ ਗਿਆ ਵੀ ਕੁਝ ਡੈਕੋਰੇਸ਼ਨ ਵਾਸਤੇ ਜਾਂ ਕੋਈ ਫੰਕਸ਼ਨ ਵਾਸਤੇ ਹੈਗੇ। ਵਿਆਹਾਂ ਦੇ ਵਿੱਚ ਵੀ ਬਹੁਤ ਘੱਟ ਦੇਖਣ ਨੂੰ ਮਿਲਦਾ ਹੈਗਾ। ਜ਼ਿਆਦਾਤਰ ਇਹ ਵੀ ਐਨੂਅਲ ਫੰਕਸ਼ਨ ਹੁੰਦੇ ਆ ਜਿਵੇਂ, ਜਾਂ ਕੋਈ ਫੰਕਸ਼ਨ ਦੀ ਦੇਖਦੇ ਹੈਗੇ, ਆਮ ਤੌਰ ਤੇ ਨਹੀਂ ਦੇਖਿਆ ਜਾਂਦਾ।
ਮਤਲਬ ਆਮ ਤੌਰ ਤੇ ਇਹ ਚੀਜ਼ਾਂ ਖਤਮ ਹੋ ਚੱਲੀਆਂ ਕਿਤੇ ਨਾ ਕਿਤੇ।
ਇੱਕ ਹਰ ਇੱਕ ਚੀਜ਼ ਦਾ ਇੱਕ ਮੀਨਿੰਗ ਹੁੰਦਾ ਹੈਗਾ।
ਹਾਂਜੀ।
ਉਹਦਾ ਅੱਜ ਕੱਲ੍ਹ ਜੇ ਆਪਾਂ ਕਿਸੇ ਨੂੰ ਪੁੱਛਦੇ ਆ, ਉਹਨਾਂ ਨੂੰ ਵੀ ਨਹੀਂ ਮੀਨਿੰਗ ਪਤਾ, ਨੈਟ ਤੇ ਦੇਖਣਾ ਪੈਂਦਾ ਹੈਗਾ।
ਅੱਛਾ ਭੈਣੇ, ਇੱਕ ਨਾ ਚਰਖਾ ਹੁੰਦਾ ਸੀ, ਉਹਦੇ ਬਾਰੇ ਪਤਾ?
ਹਾਂਜੀ ਹਾਂਜੀ ਪਤਾ ਹੈ ਕਿ ਸਾਡੇ ਘਰੇ ਵੀ ਇਹ ਦਾਦੀ ਮੈਨੂੰ ਬਹੁਤ ਕਹਿੰਦੀ ਹੈ ਕਿ ਵੀ ਆਪਣਾ ਏਦਾਂ ਸੀ ਕਰਦੇ ਹੁੰਦੇ ਸੀ ਸਾਰਾ ਕੁਝ, ਖੱਦਰ ਵਗੈਰਾ।
ਕੀ ਸਾਰਾ ਕੁਝ ਕੀ ਕਰਦੇ ਹੁੰਦੇ ਸੀ?
ਇੰਨਾ ਨਹੀਂ ਪਤਾ, ਮੈਂ ਭੁੱਲ ਜਾਂਦੇ ਹੈਗੇ ਪਰ
ਚਰਖੇ ਨਾਲ ਕੱਤਦੇ ਹੁੰਦੇ ਸੀਗੇ ਤੇ ਅਹ, ਫਿਰ ਉਹ ਪੂਣੀਆਂ, ਪਹਿਲਾਂ ਪੂਣੀਆਂ ਵੱਟਦੇ, ਫਿਰ ਚਰਖੇ ਦੇ ਨਾਲ ਕੱਤਦੇ, ਤੰਦ ਪਾਉਂਦੇ, ਫਿਰ ਗਲੋਟੇ ਬਣਾਉਂਦੇ, ਫਿਰ ਟੇਰਦੇ, ਫਿਰ ਇਸ ਇਸ ਤਰ੍ਹਾਂ ਸਾਰੀ ਇਹ ਪ੍ਰਕਿਰਿਆ ਚੱਲਦੀ ਰਹਿੰਦੀ ਸੀ।
ਠੀਕ ਹੈ ਜੀ। ਸੋ ਗੱਲ ਇਹ ਹੈ ਵੀ ਹੁਣ ਜਿੱਥੋਂ ਆਪਾਂ ਦੇਖ ਰਹੇ ਹਾਂ ਵੀ ਚਰਖੇ ਜਾਂ ਅ, ਸੱਗੀ ਫੁੱਲ ਵਗੈਰਾ ਜਾਂ ਕੁਝ ਵੀ ਆ, ਉਹ ਚੀਜ਼ਾਂ ਕਿਤੇ ਨਾ ਕਿਤੇ ਆਪਣਾ ਪਿਛੋਕੜ ਆ ਜਿਹੜਾ ਖਤਮ ਹੋ ਚੁੱਕਿਆ ਹੈ। ਤੇ ਸਾਨੂੰ ਚਾਹੀਦਾ ਹੈ ਸਿਰ ਜਿਹੜੇ ਸਾਡੇ ਬਜ਼ੁਰਗ ਆ ਗਏ ਜਾਂ ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ ਵੱਡੀਆਂ ਹੈਗੀਆਂ ਸਾਡੇ ਤੋਂ, ਉਹਨਾਂ ਨੂੰ ਕਿਤੇ ਨਾ ਕਿਤੇ ਸਾਨੂੰ ਦੇਖਣਾ ਚਾਹੀਦਾ। ਜਿਵੇਂ ਇਹ ਸਾਡੇ ਸਰਪੰਚ ਸਾਹਿਬ ਨੇ ਪ੍ਰੋਗਰਾਮ ਕਰਵਾਇਆ, ਬਹੁਤ ਅੱਛੀ ਗੱਲ ਆ ਕਿ ਹਰ ਸਾਲ ਪ੍ਰੋਗਰਾਮ ਆ ਜਿਹੜਾ ਇਹ ਹੁੰਦਾਗਾ, ਤੇ ਤਾਂ ਜੋ ਸਾਡੇ ਜਿਹੜੇ ਯੰਗ ਏਜ ਦੇ ਬੱਚੇ ਆ, ਨੌਜਵਾਨ ਕੁੜੀਆਂ ਨੇ, ਇਵਨ ਕਿ ਮੁੰਡਿਆਂ ਨੂੰ ਵੀ ਬਹੁਤ ਚੀਜ਼ਾਂ ਦਾ ਨਹੀਂ ਪਤਾਗਾ, ਤੇ ਸ- ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਇਹ ਇਕੱਲੀਆਂ ਕੁੜੀਆਂ ਵਾਸਤੇ ਨਹੀਂ ਮੈਂ ਕਹਿ ਰਿਹਾ ਹੈਗਾ।
ਇੱਕ ਗੱਲ ਦੱਸਣ ਵਾਲੀ ਹੁੰਦੀ ਹੈ ਕਿ ਪ੍ਰੈਕਟੀਕਲ ਦਿਖਾਉਣਾ ਬੱਚੇ ਨੂੰ, ਉਹ ਜ਼ਿਆਦਾ ਬੱਚੇ ਦੇ ਧਿਆਨ।
ਹਾਂਜੀ ਬਿਲਕੁਲ, ਆਪਾਂ ਜਿਹੜੀਆਂ ਗੱਲਾਂ ਦੱਸਦੇ ਆ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦਾ ਜਿਹੜਾ ਫਾਲੋ ਅਪ ਘੱਟ ਹੁੰਦਾਗਾ ਤੇ ਪ੍ਰੈਕਟੀਕਲੀ ਜਿਹੜੀ ਨੌਲੇਜ ਹੈਗੀ।
ਬਿਲਕੁਲ ਹਾਂਜੀ, ਇਹਦਾ ਬਹੁਤ ਅਸਰ ਪੈਂਦਾ। ਬੱਚਾ ਕੁਐਸਚਨ ਕਰਦਾ ਹੈਗਾ ਨਾ, ਉਹਦਾ ਜ਼ਿਆਦਾ ਡੀਪ ਅੰਡਰਸਟੈਂਡਿੰਗ ਹੁੰਦੀ ਹੈਗੀ।
ਅੱਛਾ ਭੈਣੇ, ਇੱਕ ਚੀਜ਼ ਹੋਰ ਹੈ, ਜਿਵੇਂ ਹੁਣ ਹੋਰ ਆਪਾਂ ਆਉਣ ਵਾਲੇ ਸਮੇਂ 'ਚ ਵੀ ਇਹ ਪ੍ਰੋਗਰਾਮ ਕਰਵਾਉਣੇ ਆ, ਤੇ ਉਹਦੇ ਬਾਰੇ ਸਾਡੇ ਮਤਲਬ ਜਿਹੜੇ ਦੋਸਤ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ ਵੀ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਆ ਉਹ ਹੋਰ ਕਿਵੇਂ ਹੋਣੇ ਚਾਹੀਦੇ ਆ ਜਾਂ ਉਹਨਾਂ 'ਚ ਕੀ ਇੰਪਰੂਵਮੈਂਟ ਹੋਣੀ ਚਾਹੀਦੀ ਹੈ?
ਮੇਰਾ ਇਹ ਫਸਟ ਦੀਆਂ ਸੀਗੀਆਂ ਤੇ ਮੈਂ ਪਹਿਲਾਂ ਮੈਨੂੰ ਪਤਾ ਨਹੀਂ ਸੀਗਾ, ਮੈਨੂੰ ਲੱਗਿਆ ਸਿਰਫ ਗਿੱਧਾ ਹੁੰਦਾ ਆ, ਮੈਨੂੰ ਇੰਨਾ ਨਹੀਂ ਪਤਾ ਸੀ ਵੀ ਏਦਾਂ ਹਿਸਟਰੀ ਡਿਸਕਸ ਹੁੰਦੀ ਹੈ ਜਾਂ ਏਦਾਂ ਸਾਰੀਆਂ ਕੁੜੀਆਂ ਇਕੱਠੀਆਂ ਹੋਈ। ਤੁਸੀਂ ਸਾਰੇ ਦੇਖੋਗੇ ਜੋ ਸਾਰਿਆਂ ਦੇ ਮੂੰਹ ਤੇ ਸਮਾਈਲ ਹੈਗੀ। ਜੇ ਕਹਿੰਦੇ ਕੁੜੀ ਇੱਕ ਪੜ੍ਹਦੀ ਹੈ, ਦੋ ਘਰਾਂ ਨੂੰ ਪੜ੍ਹਾਉਂਦੀ ਹੈਗੀ, ਉਹ ਗਾਹਾਂ ਤੱਕ ਬੱਚੇ ਕਿੰਨਾ ਕੁਝ ਸਮਝਦੇ ਹੈਗੇ। ਤੇ ਜੇ ਤੁਸੀਂ ਐਤਕੀ ਹੁਣ ਦੇਖੋ, ਜਿਹੜੇ ਹੁਣ ਘਰੇ ਜਾਣਗੇ, ਇਹ ਇੱਕ ਤਾਂ ਆਪਦਾ ਘਰ ਹੈ, ਇੱਕ ਜਦੋਂ ਗਾਹਾਂ ਜਾਣਗੇ ਦੋ ਘਰਾਂ ਦੇ ਵਿੱਚ ਖੁਸ਼ੀਆਂ ਆਉਣਗੀਆਂ, ਦੇਖੋ ਕਿੰਨੀ ਖੁਸ਼ੀ ਬਣਦੀ ਹੈਗੀ। ਤੇ ਇਹ ਤੀਆਂ ਦਾ ਜਿਹੜਾ ਤਿਉਹਾਰ ਹੈਗਾ, ਇਹ ਜ਼ਿਆਦਾ ਪ੍ਰੈਕਟੀਕਲੀ, ਮਤਲਬ ਹੁਣ ਡੀਜੇ ਵਗੈਰਾ ਆ ਗਏ, ਪਰ ਇਹ ਜ਼ਿਆਦਾ ਏਦਾਂ ਹੋਣਾ ਚਾਹੀਦਾ। ਮੈਨੂੰ ਬੋਲੀਆਂ ਨਹੀਂ ਆਉਂਦੀਆਂ, ਮੈਂ ਐਡਮਿਟ ਕਰਦੀ ਹਾਂ, ਪਰ ਇਹ
ਚਲੋ ਕੋਈ ਨਹੀਂ ਭੈਣੇ, ਬੋਲੀ ਆਪਾਂ ਮਾਤਾ ਵਰਗਿਆਂ ਤੋਂ ਸੁਣਦੇ ਆ ਕਿਉਂਕਿ ਸਾਨੂੰ ਵੀ ਇਹਨਾਂ ਜ਼ਿਆਦਾ ਨਹੀਂ ਪਤਾ ਹੈਗਾ। ਤੇ ਬੋਲੀ ਆਪਾਂ ਮਿੱਤਰੋ ਪ- ਅਹ ਪੁਰਾਣੇ ਸਮੇਂ ਦੀ ਜਿਹੜੀ ਕੋਈ ਵੀ ਹੈਗੀ ਆ ਤੇ ਆਪਾਂ ਮਾਤਾ ਤੋਂ ਸੁਣਦੇ ਆ, ਜ਼ਰੂਰ ਸੁਣਾਂਗੇ। ਇੱਕ ਬੋਲੀ ਜ਼ਰੂਰ ਪਾਉਣੀ ਹੈ ਜੀ।
ਭੇਜੀ ਮਾਏ ਚੰਦ ਵੀਰ ਨੂੰ ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ। ਭੇਜੀ ਮਾਏ ਚੰਦ ਵੀਰ ਨੂੰ ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ। ਭੇਜੀ ਮਾਏ ਚੰਦ ਵੀਰ ਨੂੰ, ਚੰਦ ਅਸੀਂ ਸਾਉਣ ਦਾ ਬੱਦਲ ਬਣ ਜਾਣਾ, ਮਾਏ ਸਾਨੂੰ ਤਰਸੇਂਗੀ। ਅਸੀਂ ਸਾਉਣ ਦਾ ਬੱਦਲ ਬਣ ਜਾਣਾ, ਮਾਏ ਸਾਨੂੰ ਤਰਸੇਂਗੀ।
ਅੱਛਾ ਮਾਤਾ, ਇੱਕ ਚੀਜ਼ ਹੋਰ ਹੈ, ਜਿਹੜਾ ਆਪਣਾ ਕਲੱਬ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ ਜੀ, ਤੇ ਕਲੱਬ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਜਿਹੜਾ ਹੈਗਾ ਤੁਸੀਂ। ਹਾਂਜੀ, ਬੋਲੋ ਕੋਈ ਗੱਲ।
ਬੇਟਾ, ਇੱਕ ਤਾਂ ਪਿੰਡਾਂ ਦੇ ਵਿੱਚ ਛੋਟੀਆਂ ਬੱਚੀਆਂ, ਵੱਡੀਆਂ ਭੈਣਾਂ, ਬਜ਼ੁਰਗ ਮਾਵਾਂ ਸਾਰੀਆਂ ਇਕੱਠੀਆਂ ਹੋ ਕੇ ਜਦੋਂ ਗੱਲਾਂ ਬਾਤਾਂ ਕਰਦੀਆਂ, ਛੋਟੀਆਂ ਬੱਚੀਆਂ ਨੂੰ ਸਿੱਖਿਆ ਮਿਲਦੀ ਹੈ ਵੀ ਆਪਣੇ ਪੁਰਾਣੇ ਕਲਚਰ ਬਾਰੇ ਨੱਚਣਾ ਕੁੱਦਣਾ।
ਹਾਂਜੀ
ਜਿਵੇਂ ਤੁਸੀਂ ਪੁਰਾਣੇ ਗਹਿਣਿਆਂ ਬਾਰੇ ਗੱਲ ਕੀਤੀ ਸੀ, ਜੇ ਉਹ ਵੀ ਹੁਣ ਵਿਰਸੇ ਮੁਤਾਬਕ ਪਾਏ ਜਾਣ ਤੇ ਛੋਟੀਆਂ ਬੱਚੀਆਂ ਜਾਗਰੂਕ ਹੋਣ।
ਹਾਂਜੀ ਬੋਲੋ।
ਸੱਗੀ ਫੁੱਲ ਕੀ ਹੈ, ਪਿੱਪਲ ਪੱਤੀਆਂ ਕੀ ਹੈ, ਲੌਂਗ ਕੀ ਹੈ, ਪੰਜੇਬਾਂ ਕੀ ਹੈ, ਹਾਰ ਕੀ ਹੈ, ਜੁਗਨੀ ਕੀ ਹੈ, ਕੋਈ ਵੀ ਬੱਚੀ ਨੂੰ ਪਤਾ ਨਹੀਂ। ਕਿਉਂਕਿ ਜੇ ਅਸੀਂ ਦੱਸਾਂਗੇ ਤਾਂ ਬੱਚਿਆਂ ਨੂੰ ਪਤਾ ਲੱਗੂ। ਸਿਰਫ ਇਕੱਲੀ ਪੜ੍ਹਾਈ ਨਹੀਂ, ਪੁਰਾਣਾ ਕਲਚਰ ਵੀ ਬੱਚਿਆਂ ਦੇ ਨਾਲ ਹੋਵੇ, ਪੁਰਾਣੇ ਸਾਰਾ ਸੱਭਿਆਚਾਰ ਵੀ ਬੱਚਿਆਂ ਦੇ ਨਾਲ ਹੋਵੇ। ਘੱਗਰੇ, ਫੁਲਕਾਰੀਆਂ ਸਭ ਕੁਝ ਲੋਪ ਹੁੰਦਾ ਜਾ ਰਿਹਾ। ਜੇਕਰ ਅਸੀਂ ਵਿਰਸੇ ਨੂੰ ਬਚਾਉਣਾ ਹੈ ਤਾਂ ਅਸੀਂ ਬੱਚਿਆਂ ਨੂੰ ਬੱਚਿਆਂ ਨੂੰ ਸਮਝਾ ਸਕਦੇ ਹਾਂ, ਬੱਚਿਆਂ ਨੂੰ ਇਕੱਠੇ ਕਰ ਸਕਦੇ ਹਾਂ, ਬੱਚਿਆਂ ਨੂੰ ਪੁਰਾਣੇ ਵਿਰਸੇ ਬਾਰੇ ਦੱਸ ਸਕਦੇ ਹਾਂ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਰੀਤੀ ਰਿਵਾਜ ਤਾਂ ਖਤਮ ਹੋ ਰਹੇ ਆ, ਕਿਉਂ ਖਤਮ ਹੋ ਰਹੇ ਆ? ਕਿਉਂਕਿ ਇੱਕ ਤਾਂ ਜ਼ਮਾਨਾ ਬਹੁਤ ਖਤਰਨਾਕ ਹੈ, ਬੱਚੀਆਂ ਇਕੱਲੀਆਂ ਜਾ ਨਹੀਂ ਸਕਦੀਆਂ।
ਹਾਂਜੀ ਬਿਲਕੁਲ ਹਾਂਜੀ।
ਅੱਗੇ ਜ਼ਮਾਨੇ ਚੰਗੇ ਸੀ, ਬੱਚੀਆਂ ਸਾਉਣ ਦੇ ਮਹੀਨੇ ਦੇ ਵਿੱਚ ਕੁੜੀਆਂ ਨੇ ਇਕੱਠੀਆਂ ਹੋਣਾ, ਮਹੀਨਾ ਮਹੀਨਾ ਲਾ ਕੇ ਜਾਣਾ। ਹੁਣ ਬੱਚੀਆਂ ਨਾ ਤਾਂ ਜਾਂਦੀਆਂ, ਇੰਨੀਆਂ ਬਿਜੀ ਨੇ ਕੰਮਾਂ ਦੇ ਵਿੱਚ, ਜੇ ਬੱਚੀਆਂ ਜਾਂਦੀਆਂ ਤਾਂ ਮਾਵਾਂ ਇਕੱਲੀਆਂ ਨੂੰ ਜਾਣ ਨਹੀਂ ਦਿੰਦੀਆਂ। ਇਹ ਤੀਆਂ ਦਾ ਤਿਉਹਾਰ ਹੈ ਜਿਹੜਾ ਪਿੰਡਾਂ ਦੇ ਵਿੱਚ ਆਪਣੇ, ਖਾਸ ਕਰਕੇ ਮੇਰੇ ਪਿੰਡ ਸਿਵੀਆਂ ਦੇ ਵਿੱਚ ਜਿਹੜਾ ਬੱਚੇ ਆਏ ਸਾਲ ਪ੍ਰੋਗਰਾਮ ਕਰਦੇ ਆ।
ਕਲੱਬ ਕਲੱਬ ਵੱਲੋਂ ਕਰਾਇਆ?
ਕਲੱਬ ਵੱਲੋਂ, ਕਲੱਬ ਵੱਲੋਂ, ਗੋਬਿੰਦ ਸਿੰਘ ਕਲੱਬ ਵੱਲੋਂ ਮੈਂ ਬਹੁਤ ਧੰਨਵਾਦੀ ਸਿਵੀਆਂ ਫੌਜੀ ਗੋਬਿੰਦ ਕਲੱਬ ਵੱਲੋਂ ਪਿੰਡ ਸਿਵੀਆਂ ਦੇ ਵਿੱਚ ਜਿਹੜਾ ਕਰਵਾ ਆਏ ਸਾਲ ਕਰਵਾਇਆ ਜਾਂਦਾ ਹੈ।
ਹਾਂਜੀ। ਅਹ ਸ਼ਹੀਦ ਫੌਜੀ ਯੂਥ ਕਲੱਬ ਦੇ। ਹਾਂਜੀ।
ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਬੱਚਿਆਂ ਦੇ ਜਿਹੜਾ ਐਡਾ ਵੱਡਾ ਪ੍ਰੋਗਰਾਮ ਉਲੀਕਦੇ ਆ ਤੇ ਕੁੜੀਆਂ ਚਿੜੀਆਂ ਇਕੱਠੀਆਂ ਹੋ ਕੇ ਸਾਰੀਆਂ ਉਧਰ ਉਧਰ ਹੀ ਮੇਲ ਮਿਲਾਪ, ਬਹੁਤ ਜਾਣਕਾਰੀ ਮਿਲਦੀ ਹੈ।
ਮਾਤਾ, ਇੱਕ ਤਾਂ ਤੁਸੀਂ ਦੋ ਮੈਸੇਜ ਸਾਨੂੰ ਜ਼ਰੂਰ ਦਿਓ। ਇੱਕ ਤਾਂ ਜਿਹੜਾ ਹੈਗਾ ਗਾ ਵੀ ਅੱਜ ਕੱਲ੍ਹ ਜਿਵੇਂ ਬੱਚੇ ਜ਼ਿਆਦਾ ਸੋਸ਼ਲ ਮੀਡੀਆ ਵੱਲ, ਮੋਬਾਈਲ ਫੋਨਾਂ ਵੱਲ ਅਟਰੈਕਟ ਹੋ ਰਹੇ ਆ, ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਭੁਲਾ ਕੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਤਾਂ ਬੇਟਾ ਬੱਚ- ਘਰਦਿਆਂ ਤੇ ਡਿਪੈਂਡ ਹੈ, ਪੇਰੈਂਟਸ ਤੇ ਡਿਪੈਂਡ ਹੈ।
ਬਿਲਕੁਲ ਹਾਂਜੀ।
ਹਾਂ, ਬੱਚਿਆਂ ਨੂੰ ਜੇ ਰੋਕਣਾ ਆਪਾਂ ਗੱਲ, ਜਿਵੇਂ ਹੁਣ ਬੱਚੀ ਮੇਰੀ ਬੱਚੀ ਹੈ, ਮੈਂ ਇਹਨੂੰ ਪੁਰਾਣੇ ਕਲਚਰ ਬਾਰੇ, ਪੁਰਾਣੇ ਸਾਰੀਆਂ ਰੀਤਾਂ ਰਿਵਾਜ ਬਾਰੇ, ਸਾਰੇ ਕੁਛ ਬਾਰੇ ਪੁਰਾਣੇ ਦੱਸਦੀ ਹਾਂ। ਮੇਰੀਆਂ ਸਾਰੀਆਂ ਭੈਣਾਂ ਆਪਣੇ ਬੱਚਿਆਂ ਨੂੰ ਕੋਲ ਬਿਠਾਉਣ, ਸਾਰਾ ਕੁਝ ਦੱਸਣ, ਤਾਂ ਬੱਚੇ ਜਦੋਂ ਆਟੋਮੈਟਿਕ ਆਪਾਂ ਗੱਲਾਂ ਬਾਤਾਂ ਕਰਦੇ ਆ ਤਾਂ ਬੱਚੀਆਂ ਆਪੇ ਮੋਬਾਈਲ ਫੋਨ ਤੇ ਕਿਵੇਂ ਲੱਗਣਗੀਆਂ?
ਠੀਕ ਹੈ।
ਉਹਨਾਂ ਨੂੰ ਵੀ ਇੰਟਰਸਟ ਐ ਲੱਗ ਲਗਨ ਹੋ ਜੂ ਵੀ ਅਸੀਂ ਵੀ ਅਮ, ਦਾਦੀ ਦੀਆਂ ਗੱਲਾਂ ਸੁਣੀਏ, ਦਾਦੀ ਤੋਂ ਜਾਣੀਏ, ਪੁਰਾਣੇ ਸਮਿਆਂ ਬਾਰੇ ਜਾਣੀਏ। ਜੇ ਅਸੀਂ ਦੱਸਾਂਗੇ ਤਾਂ ਫੇਰ ਹੀ ਬੱਚੇ ਕੋਸ਼ਿਸ਼ ਕਰਨਗੇ ਸੁਣਨ ਦੀ। ਇਹ ਇੱਕ ਤਰ੍ਹਾਂ ਦੀ ਬਾਤ ਬਣ ਕੇ ਰਹੇਗੀ, ਬੁਝਾਰਤ ਬਣ ਕੇ ਰਹੇਗੀ ਪੁਰਾਣਾ ਵਿਰਸਾ। ਉਹ ਤਾਂ ਅਸੀਂ ਬੱਚਿਆਂ ਨੂੰ ਸਮਝਾਵਾਂਗੇ ਤਾਂ ਬੱਚਿਆਂ ਨੂੰ ਪਤਾ ਲੱਗੂਗਾ। ਨਹੀਂ ਕਰ
ਬਸ ਲਾਸਟ ਦੇ ਵਿੱਚ ਮਾਤਾ ਸਾਨੂੰ ਤੁਸੀਂ ਇੰਨੇ ਅਹ, ਸਾਡਾ ਜਿਹੜਾ ਪ੍ਰੋਗਰਾਮ ਜਿਨ੍ਹਾਂ ਵੱਲੋਂ ਕਰਵਾਇਆ ਗਿਆ ਕਲੱਬ ਵੱਲੋਂ, ਉਹਨਾਂ ਦਾ ਤੁਸੀਂ ਧੰਨਵਾਦ ਕਰ ਦਿਓ ਤੇ ਸਾਡੇ ਕਲੱਬ ਬਾਰੇ ਜਿਹੜਾ ਹੈਗਾ ਮੈਸੇਜ ਜ਼ਰੂਰ ਦਿਓ।
ਕਲੱਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜਾ ਸਾਡੇ ਬੱਚੇ ਨੂੰ, ਜਿਹੜਾ ਸਾਡੇ ਦੇਸ਼ ਲਈ ਸ਼ਹੀਦ ਹੋਇਆ, ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ। ਬਹੁਤ ਬਹੁਤ ਪਰਮਾਤਮਾ ਨੂੰ ਤਰ- ਬਖਸ਼ੇ, ਤਰੱਕੀਆਂ ਬਖਸ਼ੇ, ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ 'ਚ ਰੱਖੇ ਜਿੱਥੇ ਵੀ ਹੈ। ਮੈਂ ਕਲੱਬ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਕਿ ਸਾਰੇ ਪਿੰਡ ਦੀਆਂ ਕੁੜੀਆਂ ਚਿੜੀਆਂ ਨੂੰ ਇਸ ਮੌਕੇ ਇਕੱਠੀਆਂ ਕਰਦੇ ਆ, ਮੇਲ ਮਿਲਾਪ ਹੁੰਦਾ ਹੈ, ਹੱਸ ਖੇਡ ਕੇ ਕੁੜੀਆਂ ਘਰਾਂ ਨੂੰ ਜਾਂਦੀਆਂ। ਮੇਰਾ ਪਿੰਡ ਸਿਵੀਆਂ ਸਦਾ ਹੀ ਸੱਚੇ ਪਾਤਸ਼ਾਹ ਤਰੱਕੀਆਂ ਮਾਣੇ, ਚੜ੍ਹਦੀ ਕਲਾ 'ਚ ਰਹੇ।
ਪਰਮਾਤਮਾ ਆਏ ਸਾਲ ਸਾਨੂੰ ਮੌਕਾ ਮਿਲਦਾ ਰਹੇ।
ਠੀਕ ਹੈ ਦੋਸਤੋ, ਮੈਂ ਵੀ ਮਤਲਬ ਧੰਨਵਾਦ ਕਰਦਾ ਹਾਂ ਸ਼ਹੀਦ ਫੌਜੀ ਅਹ, ਗੋਬਿੰਦ ਸਿੰਘ ਯੂਥ ਕਲੱਬ ਵੱਲੋਂ ਕਰਵਾਏ ਗਏ ਤੀਆਂ ਦੇ ਪ੍ਰੋਗਰਾਮ ਅਤੇ ਅਹ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਬੱਚੀਆਂ ਨੇ, ਉਹਨਾਂ ਲਈ ਬਹੁਤ ਵੱਡਾ ਮੈਸੇਜ ਇਹ ਕਲੱਬ ਦੇ ਰਿਹਾ ਹੈਗਾ ਤੇ ਮੈਂ ਆਪਣੀਆਂ ਮਾਤਾਵਾਂ ਵੱਲੋਂ ਅਤੇ ਆਪਣੇ ਵੱਲੋਂ ਧੰਨਵਾਦ ਕਰਦਾ ਫੌਜੀ ਯੂਥ ਕਲੱਬ ਦਾ ਜੀ। ਧੰਨਵਾਦ।